ਲਓ ਜੀ, ਹੁਣ ਅਸੀਂ ਆਪਾਂ ਚੱਲ ਰਹੇ ਹਾਂ ਗੁਰਦੁਆਰਾ ਸਿੰਬੜੋ। ਹੁਣ ਅਸੀਂ ਧੰਗੇੜੇ ਤੋਂ ਅਗਲੇ ਪਾਸੇ ਨੂੰ ਚੱਲ ਪਏ। ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨਾਂ ਦੇ ਦਰਸ਼ਨ ਕਰਦੇ ਹੋਏ ਪਹਿਲਾਂ ਗੁਰਦੁਆਰਾ ਸ੍ਰੀ ਰੋਟਾ ਸਾਹਿਬ ਗਏ ਸੀ, ਜਿੱਥੇ ਗੁਰੂ ਸਾਹਿਬ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਆਏ ਸੀ, ਤੇ ਉਸ ਤੋਂ ਅੱਗੇ ਅਸੀਂ ਗੁਰਦੁਆਰਾ ਧੰਗੇੜਾ ਸਾਹਿਬ ਆਏ, ਇੱਥੇ ਵੀ ਗੁਰੂ ਤੇਗ ਬਹਾਦਰ ਜੀ ਆਏ ਸਨ। ਤੇ ਹੁਣ ਅਸੀਂ ਅੱਗੇ Gurdwara ਸਿੰਬੜੋ ਪਿੰਡ ਉੱਥੇ ਜਾ ਰਹੇ ਹਾਂ।
In three hundred meters, turn right.
ਉੱਥੇ ਜਾ ਕੇ ਦੇਖਦੇ ਹਾਂ ਉੱਥੇ ਦੇ ਇਤਿਹਾਸ ਦੇ ਬਾਰੇ। ਰਸਤਾ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਰਸਤਾ ਬਣਿਆ ਹੋਇਆ। ਰਸਤਾ ਸੂਏ ਵਾਲਾ ਰਸਤਾ ਇਹ ਹੈਗਾ।
Take the next right.
ਇਹ ਇੱਧਰ ਨੂੰ ਮੁੜਦਾ ਜੀ ਕੰਸੂਹਾ ਆਲੋਵਾਲ, ਦੋ ਕਿਲੋਮੀਟਰ ਅੱਗੇ ਪੇਦਣ ਹੈ, ਸਹੌਲੀ ਖੱਬੇ ਜਾ ਕੇ ਹੈ।
In four hundred meters, turn right. Take the next right. Continue for two kilometers.
ਇਹ ਦੇਖ ਰਹੇ ਹੋ ਦੋਨੇ ਪਾਸੇ ਸਿਉਣੇ ਨੰਗੀ ਫਸਲ, ਜਿਸ ਨੂੰ ਦੇਖ ਕੇ ਫਸਲ ਦਾ ਮਾਲਕ ਕਹਿੰਦਾ ਹੁੰਦਾ ਵੀ ਵੀ ਬਸ ਹੁਣ ਅਗਲੀ ਵਾਰੀ ਸਾਰੇ ਕਰਜ਼ੇ ਕੁਰਜ਼ੇ ਲਾ ਲਹਿ ਜਾਣੇ ਨੇ। ਪਰ ਜਾ ਕੇ ਜਦ ਖੇਤਾਂ 'ਚ ਗਿਰਦਾ ਉਦੋਂ ਪਤਾ ਲੱਗਦਾ ਵੀ ਖੇਤਾਂ ਤੋਂ ਹੁਣ ਮੰਡੀ 'ਚ ਜਾ ਵੜੀ। ਕਹਿੰਦੇ ਮੰਡੀ 'ਚ ਕੀ ਕਰਨ ਗਿਆ? ਕਹਿੰਦਾ ਫਸਲ ਸਿੱਟਣ ਗਿਆ। ਬਸ ਇਹੀ ਫਰਕ ਹੈ, ਫਸਲ ਸਿੱਟਣ ਜਾਂਦੇ ਹਾਂ। ਹਾਲਾਤ ਕੁੱਲ ਮਿਲਾ ਕੇ ਵਿਗੜਦੇ ਜਾ ਰਹੇ ਨੇ। ਮੈਨੂੰ ਲੱਗਦਾ ਇੱਕ ਸੂਆ ਹੋਰ ਆ ਰਿਹਾ, ਸੂਆ ਕਹਿ ਦਿਓ, ਛੋਟੀ ਮੋਟੀ ਨਹਿਰ ਕਹਿ ਲਓ। ਹੂੰ ਨਹਿਰ ਇਹ ਹੈਗੀ, ਸੁੱਕੀ ਹੈ ਪਰ ਜ਼ਿਆਦਾ ਪਾਣੀ ਨਹੀਂ ਹੈ। ਨਹਿਰਾਂ ਵੀ ਹੁਣ ਪੱਕੀਆਂ ਕਰਤੀਆਂ ਵੀ ਤਾਂ ਜੋ ਕਿਤੇ ਪਾਣੀ ਨਾ ਜ਼ਮੀਨ ਦੇ ਅੰਦਰ ਰਹਿ ਜਾਵੇ। ਪੰਜਾਬ 'ਚੋਂ ਪਾਣੀ ਬਾਹਰ ਜਾਣਾ ਚਾਹੀਦਾ, ਪੰਜਾਬ 'ਚ ਰਹਿ ਗਿਆ ਤਾਂ ਕੰਮ ਖਰਾਬ ਹੈ। ਲਓ ਜੀ, ਇੱਥੋਂ ਕਿਸ਼ਨਗੜ੍ਹ ਖੱਬੇ ਨੂੰ,
In six hundred meters, turn left.
ਖੱਬੇ ਨੂੰ ਰਸਤਾ ਹੈ ਜਿਹੜਾ ਕਨਸੂਹੇ ਨੂੰ ਜਾਂਦਾ, ਸਿੱਧਾ ਸਿੰਬੜੋ। ਸੱਜੇ ਨੂੰ ਜਾਂਦਾ ਮਡੌੜ ਰਖੜਾ, ਸਿੱਧਾ। ਇਹ ਹੈਗਾ ਜੀ ਅਜਨੌਦਾ ਕਲਾਂ ਗੁਰਦੁਆਰਾ ਸਾਹਿਬ।